ਸਥਾਨਕ ਮਾਨਸਾ ਪੁਲਿਸ ਵੱਲੋਂ ਪਿਸਤੌਲ ਦੀ ਨੋਕ ਪਰ ਖੋਹ ਕਰਨ ਦੀ ਕੋਸ਼ਿਸ਼ ਦੇ ਮਾਮਲੇ ਨੂੰ ਹੱਲ ਕਰਦਿਆਂ 3 ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ 2 ਦੇਸੀ ਪਿਸਤੌਲ ਕੱਟਾ ਤੇ 5 ਜਿੰਦਾ ਕਾਰਤੂਸ ਬਰਾਮਦ ਕੀਤੇ ਗਏ ਹਨ। ਅੱਜ ਇਸ ਸੰਬੰਧੀ ਪੁਲਿਸ ਵੱਲੋਂ ਕੀਤੀ ਗਈ ਪ੍ਰੈਸ ਕਨਫਰੰਸ ਦੌਰਾਨ ਗ੍ਰਿਫਤਾਰ ਕੀਤੇ ਗਏ ਮੁਲਜ਼ਮਾਂ ਅਤੇ ਬਰਾਮਦ ਕੀਤੇ ਹਥਿਆਰਾਂ ਸਮੇਤ ਜਾਣਕਾਰੀ ਦਿੱਤੀ ਗਈ। ਇਸ ਮੌਕੇ ਐਸ.ਐਸ.ਪੀ. ਮਾਨਸਾ ਭਾਗੀਰਥ ਮੀਨਾ ਦੀ ਅਗਵਾਈ ਹੇਠ ਮੌਜੂਦ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ 23 ਦਸੰਬਰ ਨੂੰ ਰੇਲਵੇ ਓਵਰ ਬ੍ਰਿਜ ਹੇਠਾਂ ਕਰਿਆਣੇ ਦੀ ਦੁਕਾਨ ਦੇ ਮਾਲਕ ਜੈਕੀ ਸਿੰਗਲਾ ਪੁੱਤਰ ਸੁਰੇਸ਼ ਕੁਮਾਰ ਵਾਸੀ ਵਾਰਡ ਨੰਬਰ 12 ਬੁਢਲਾਡਾ ਨੇ ਬਿਆਨ ਲਿਖਾਇਆ ਕਿ ਦੋ ਨੌਜਵਾਨਾਂ ਨੇ ਉਸ ਦੀ ਦੁਕਾਨ ਪਰ ਆ ਕੇ ਪਿਸਤੌਲ ਦੀ ਨੋਕ ਪਰ ਉਸ ਪਾਸੋਂ ਪੈਸੇ ਖੋਹਣ ਦੀ ਕੋਸ਼ਿਸ਼ ਕੀਤੀ, ਮੌਕਾ ਪਰ ਰੋਲਾ ਪਾਉਣ ਤੇ ਉਕਤ ਦੋਨੇ ਵਿਅਕਤੀ ਭੱਜ ਗਏ ਸੀ। ਜਿਸ ਸਬੰਧੀ ਮੁਕੱਦਮਾ ਦਰਜ ਕਰਦਿਆਂ ਮੁਲਜ਼ਮਾਂ ਦੀ ਭਾਲ ਸ਼ੁਰੂ ਕਰ ਦਿੱਤੀ। ਪੁਲਿਸ ਅਧਿਕਾਰੀਆਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਡੀਐਸਪੀ ਬੁਢਲਾਡਾ ਗਮਦੂਰ ਸਿੰਘ ਚਹਿਲ ਦੀ ਨਿਗਰਾਨੀ ਹੇਠ ਇੰਚਾਰਜ ਸੀਆਈਏ ਸਟਾਫ ਮਾਨਸਾ ਅਤੇ ਮੁੱਖ ਅਫਸਰ ਥਾਣਾ ਸਿਟੀ ਬੁਢਲਾਡਾ ਦੀ ਪੁਲਿਸ ਟੀਮ ਦਾ ਗਠਨ ਕੀਤਾ ਗਿਆ ਸੀ। ਇਸ ਟੀਮ ਵੱਲੋਂ ਤੁਰੰਤ ਕਾਰਵਾਈ ਕਰਦਿਆਂ ਵਿਗਿਆਨਿਕ ਢੰਗ ਨਾਲ ਤਫ਼ਤੀਸ਼ ਕਰਕੇ ਜਗਤਾਰ ਸਿੰਘ ਉਰਫ ਕਾਕਾ ਪਟਵਾਰੀ ਪੁੱਤਰ ਹਰਬੰਸ ਸਿੰਘ ਵਾਸੀ ਟਾਹਲੀਆ, ਦਲਜੀਤ ਸਿੰਘ ਉਰਫ ਦੱਲੀ ਪੁੱਤਰ ਗੁਰਦੀਪ ਸਿੰਘ ਵਾਸੀ ਆਲਮਪੁਰ ਮੰਦਰਾ ਨੂੰ ਨਾਮਜ਼ਦ ਕਰਕੇ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਪਾਸੋਂ ਦੌਰਾਨੇ ਤਫ਼ਤੀਸ਼ ਇੱਕ ਦੇਸੀ ਪਿਸਤੌਲ ਸਮੇਤ ਜਿੰਦਾ ਕਾਰਤੂਸ ਬਰਾਮਦ ਕੀਤਾ ਗਿਆ ਹੈ। ਜਿਨ੍ਹਾਂ ਨੇ ਦੌਰਾਨੇ ਤਫ਼ਤੀਸ਼ ਦੱਸਿਆ ਕਿ ਉਕਤ ਅਸਲਾ ਸੁਖਵਿੰਦਰ ਸਿੰਘ ਉਰਫ ਕਾਲੂ ਪੁੱਤਰ ਜਗਦੀਸ਼ ਸਿੰਘ ਵਾਸੀ ਆਲਮਪੁਰ ਮੰਦਰਾ ਪਾਸੋਂ 15,000 ਰੁਪਏ ਵਿੱਚ ਖਰੀਦ ਕੀਤਾ ਸੀ, ਜਿਸ ਤੇ ਸੁਖਵਿੰਦਰ ਸਿੰਘ ਉਰਫ ਕਾਲੂ ਉਕਤ ਨੂੰ ਵੀ ਮੁਕੱਦਮਾ ਵਿੱਚ ਨਾਮਜ਼ਦ ਕਰਕੇ ਗ੍ਰਿਫਤਾਰ ਕੀਤਾ ਅਤੇ ਉਸ ਪਾਸੋਂ ਵੀ ਇੱਕ ਦੇਸੀ ਪਿਸਤੌਲ ਕੱਟਾ ਸਮੇਤ ਕਾਰਤੂਸ ਜਿੰਦਾ ਬਰਾਮਦ ਕੀਤਾ ਗਿਆ ਹੈ, ਜਿਨ੍ਹਾਂ ਨੂੰ ਅਦਾਲਤ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਿਲ ਕੀਤਾ ਗਿਆ ਹੈ। ਆਓ ਦੇਖਦੇ ਹਾਂ ਬੁਢਲਾਡਾ ਤੋਂ ਸਾਡੇ ਪੱਤਰਕਾਰ ਅਮਨ ਮਹਿਤਾ ਦੀ ਰਿਪੋਰਟ।
ਸ਼ੁਰੂ ਕਰੀਏ ਸਰ।
ਸਰ, ਬੁਢਲਾਡੇ ਦੇ ਵਿੱਚ ਇੱਕ ਲੁੱਟ ਦੀ ਵਾਰਦਾਤ ਹੋ ਰਹੀ ਸੀ, ਦੋਸ਼ੀ ਗ੍ਰਿਫਤਾਰ ਕੀਤੇ ਨੇ, ਕੀ ਮਾਮਲਾ ਸੀ ਸਰ ਸਾਰਾ?
ਇਹ ਇੱਕ 23 ਤਰੀਕ ਨੂੰ ਬੁਢਲਾਡਾ ਸਿਟੀ ਦੇ ਵਿੱਚ ਕਰਿਆਨੇ ਦੀ ਦੁਕਾਨ ਦੇ ਉੱਤੇ ਦੋ ਨੌਜਵਾਨ, ਜਿਨ੍ਹਾਂ ਨੇ ਮੂੰਹ ਬੰਨੇ ਹੋਏ ਸੀਗੇ ਔਰ ਉਹਨਾਂ ਨੇ ਪਿਸਟਲ ਦੀ ਆਪਣੀ ਨੋਕ ਦੇ ਉੱਤੇ, ਹਥਿਆਰ ਦੀ ਨੋਕ ਦੇ ਉੱਤੇ ਉੱਥੇ ਲੁੱਟ ਕਰਨ ਦੀ ਕੋਸ਼ਿਸ਼ ਕੀਤੀ। ਜਿਹੜੀ ਦੁਕਾਨਦਾਰ ਦੇ ਮੁਸਤੈਦੀ ਨਾਲ ਉਹਨੇ ਰੌਲਾ ਪਾਇਆ ਤੇ ਉਹਦੇ ਕਰਕੇ ਭੱਜਣ 'ਚ ਕਾਮਯਾਬ ਹੋ ਗਏ ਉਦੋਂ, ਬਟ ਅਸੀਂ ਕੁਛ ਹੀ ਘੰਟਿਆਂ ਦੇ ਵਿੱਚ ਇਹਨਾਂ ਦੋਵਾਂ ਨੂੰ ਔਰ ਨਾਲ ਹੀ ਜਿਨ੍ਹਾਂ ਨੇ ਇਹਨੂੰ ਹਥਿਆਰ ਪ੍ਰੋਵਾਈਡ ਕੀਤਾ ਸੀਗਾ, ਅਸੀਂ ਤਿੰਨੇ ਦੋਸ਼ੀ ਜਿਹੜੇ ਆ ਉਹ ਗ੍ਰਿਫਤਾਰ ਕਰ ਲਏ ਆ ਔਰ ਇਹਨਾਂ ਤੋਂ ਅਸੀਂ ਦੋ ਜਿਹੜੇ ਆ ਪਿਸਟਲ ਜਿਹੜੇ ਆ ਦੇਸੀ ਕੱਟੇ, ਉਹ ਰਿਕਵਰ ਕੀਤੇ ਆ।
ਕੌਣ ਨੇ ਸਰ ਬੰਦੇ ਇਹ, ਕੀ ਇਹਨਾਂ ਦਾ ਬੈਕਗ੍ਰਾਉਂਡ ਹੈਗੀ ਜੀ?
ਇਹਨਾਂ ਦਾ ਇੱਕ ਤੇ ਹੈਗਾ ਜੇ ਜਗਤਾਰ ਸਿੰਘ ਉਰਫ ਕਾਕਾ ਔਰ ਪਿੰਡ ਟਾਹਲੀਆਂ ਤੋਂ, ਦੂਜਾ ਹੈਗਾ ਦਲਜੀਤ ਸਿੰਘ ਉਰਫ ਦੱਲੀ। ਇਹਨਾਂ ਦੋਵਾਂ ਤੇ ਪਹਿਲਾਂ ਦੋ ਦੋ ਪਰਚੇ ਵੀ ਦਰਜ ਨੇ ਔਰ ਇੱਕ ਹੋਰ ਆ ਜਿਹੜਾ ਆਲਮਪੁਰ ਤੋਂ ਸੁਖਵਿੰਦਰ ਸਿੰਘ, ਜਿਨ੍ਹਾਂ ਨੇ ਇਹਨਾਂ ਨੂੰ ਹਥਿਆਰ ਪ੍ਰੋਵਾਈਡ ਕੀਤਾ ਸੀਗਾ ਉਸ ਦਿਨ।
ਸਰ, ਇਹਨਾਂ ਮਕਸਦ ਕੀ ਸੀ ਇੱਥੇ ਆਉਣ ਦਾ ਜੀ? ਕੀ ਇਹਨਾਂ ਨੂੰ ਨਾਲ ਕੀ ਗੱਲਬਾਤ ਕੀਤੀ ਇਹਨਾਂ ਨੇ?
ਇਹ ਲੁੱਟ ਖੋਹ ਹੀ ਕਰਨ ਆਏ ਸੀਗੇ।
ਉਹ ਪਹਿਲਾਂ ਇਹਨਾਂ ਤੇ ਲੁੱਟ ਖੋਹ ਦਾ ਇਹੋ ਜਿਹਾ ਕੋਈ ਪਰਚਾ ਦਰਜ ਨਹੀਂ ਹੈ, ਬਟ ਸਟਿਲ ਅਸੀਂ ਇਹਨਾਂ ਦਾ ਰਿਮਾਂਡ ਲੈ ਕੇ ਇਨਵੈਸਟੀਗੇਸ਼ਨ ਜਿਹੜੀ ਹੈ ਕਰ ਰਹੇ ਹਾਂ ਡੂੰਘਾਈ ਦੇ ਨਾਲ ਟੈਕਨੀਕਲ, ਤੇ ਜੇ ਹੋਰ ਵੀ ਕੋਈ ਚੀਜ਼ਾਂ ਸਾਹਮਣੇ ਆਉਂਦੀਆਂ ਤੇ ਜ਼ਰੂਰ ਤੁਹਾਡੇ ਵੀ ਧਿਆਨ 'ਚ ਲਿਆ ਦਿਆਂਗੇ।
ਸਰ, ਜਿਹੜੇ ਬੰਦੇ ਨੇ ਹਥਿਆਰ ਪ੍ਰੋਵਾਈਡ ਕਰਵਾਏ ਨੇ, ਕੌਣ ਆ ਬੰਦਾ ਇਹ, ਕਿ ਇਹਦਾ ਕੀ ਬੈਕਗ੍ਰਾਉਂਡ ਹੈਗੀ ਹੈ ਜੀ? ਪਹਿਲਾਂ ਵੀ ਕੋਈ ਇਸ 'ਤੇ?
ਇਹ 'ਤੇ ਪਹਿਲਾਂ ਕੋਈ ਪਰਚਾ ਨਹੀਂ ਹੈਗਾ ਔਰ ਇਹਨੇ 15,000 ਰੁਪਈਏ ਦੇ ਵਿੱਚ ਇਹਨਾਂ ਨੂੰ ਦਿੱਤਾ ਸੀਗਾ ਔਰ ਪਿੱਛੋਂ ਵੀ ਇਹ ਇਸ ਤੋਂ ਕੁਛ ਸਸਤਾ ਲੈ ਕੇ ਆਇਆ, ਕਿੱਥੋਂ ਲੈ ਕੇ ਆਇਆ ਉਹ ਅਸੀਂ ਜਿਹੜੀ ਆ ਇਸ ਵੇਲੇ ਨਹੀਂ ਲੀਕ ਆਊਟ ਕਰ ਸਕਦੇ ਔਰ ਅਸੀਂ ਪੂਰਾ ਆਪਣਾ ਮੁਸਤੈਦੀ ਦੇ ਨਾਲ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਉੱਥੋਂ ਪਿੱਛੇ ਪਹੁੰਚੀਏ ਇਹਨਾਂ ਦੇ।
ਸਰ, ਇਹ ਦੇਸੀ ਆ ਕਿ ਕੋਈ ਕੰਪਨੀ ਦਾ ਕਿਸੇ ਦਾ ਜੀ?
ਦੇਸੀ ਕੱਟੇ ਨੇ ਜੀ।
ਕੋਈ ਇਹਨਾਂ ਨਾਲ ਕਾਰਤੂਸ ਵੀ ਸੀ ਜਾਂ ਇਹਨਾਂ ਦਾ ਖਾਲੀ ਸੀ ਉਸ ਟਾਈਮ ਜੋ
ਰੌਂਦ ਹੈਗੇ ਸੀਗੇ ਜੀ, ਰੌਂਦ ਵੀ ਬਰਾਮਦ ਕੀਤੇ ਅਸੀਂ।
ਸਰ, ਤਿੰਨਾਂ ਨੂੰ ਅਲੱਗ-ਅਲੱਗ ਜਗ੍ਹਾ ਤੋਂ ਗ੍ਰਿਫਤਾਰ ਕੀਤਾ ਜਾਂ ਇੱਕੋ ਜਗ੍ਹਾ ਮਿਲੇ ਨੇ ਇਹ?
ਤੁਸੀਂ ਜਦੋਂ ਗ੍ਰਿਫਤਾਰੀ ਹੁੰਦੀ ਆ, ਉਹ ਤੁਹਾਨੂੰ ਪਤਾ ਅਲੱਗ-ਅਲੱਗ ਫੜਦੇ ਹਾਂ ਆਪਾਂ, ਉਹਨਾਂ ਤੋਂ ਬਾਅਦ ਹੀ ਜਿੱਥੋਂ ਇਹਨਾਂ ਲਿਆਂਦਾ ਉਹਦਾ ਪਤਾ ਲੱਗਾ, ਉਹਨੂੰ ਵੀ ਅਸੀਂ ਫੜ ਲਿਆ। ਹੁਣ ਅਸੀਂ ਇਹ ਤਿੰਨਾਂ ਦੀ ਸਾਡਾ ਡੂੰਘਾਈ ਨਾਲ ਚੱਲ ਰਹੀ ਹੈ ਕਿ ਕੀ ਕੀ ਇਹਨਾਂ ਦੇ ਮਨਸੂਬੇ ਸੀਗੇ ਔਰ ਅਗਾਂਹ ਇਹਨਾਂ ਨੇ ਕੋਈ ਹੋਰ ਵੀ ਕਿਤੇ ਵਾਰਦਾਤ ਨੂੰ ਦਿੱਤਾ ਹੋਵੇ ਜਿਹੜਾ ਸਾਡੇ ਧਿਆਨ 'ਚ ਨਾ ਹੋਵੇ। ਉਹ ਸਾਰੀ ਗੱਲ ਜੋ ਜੋ ਸਾਹਮਣੇ ਆਏਗੀ ਤੁਹਾਨੂੰ ਟਾਈਮਲੀ ਅਸੀਂ ਜਿਹੜਾ ਤੁਹਾਡੇ ਧਿਆਨ 'ਚ ਲਿਆ।
ਸਰ, ਲੋਕ ਡਰੇ ਹੋਏ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਡਰੇ ਹੋਏ ਲੋਕ ਨੇ ਜੀ?
ਤੁਸੀਂ ਇਹ ਜਿਸ ਤਰ੍ਹਾਂ ਦੁਕਾਨਦਾਰ ਨੇ ਵੇਖੋ ਇਹਨਾਂ ਨੇ ਕੋਸ਼ਿਸ਼ ਕੀਤੀ ਹੈ, ਕਿਉਂਕਿ ਇਹ ਜਿਹੜਾ ਹਥਿਆਰ ਚਲਾਉਣਾ ਵੀ ਤੁਹਾਨੂੰ ਪਤਾ ਹੈ ਕਿ ਇਹਦੀ ਪ੍ਰੈਕਟਿਸ ਔਰ ਜਿਹੜਾ ਕੋਈ ਸਹੀ ਕੰਮ ਵਾਸਤੇ ਜਿਹੜਾ ਕੋਈ ਚਲਾਉਂਦਾ ਉਹਦਾ ਹੀ ਜੇਰਾ ਹੁੰਦਾ ਹੈ। ਅਤੇ ਉਸ ਦਿਨ ਜਿਹੜਾ ਇਹਨਾਂ ਨੇ ਜ਼ਰੂਰ ਕੋਸ਼ਿਸ਼ ਕੀਤੀ ਹੈ, ਬਟ ਦੁਕਾਨਦਾਰ ਦੇ ਰੌਲਾ ਪਾਉਣ ਕਰਕੇ ਭੱਜਣ 'ਚ ਜ਼ਰੂਰ ਹੋ ਗਏ ਸਫਲ। ਔਰ ਇਹੀ ਕਹਾਂਗੇ ਕਿ ਥੋੜ੍ਹਾ ਜਿਹਾ ਆਪਣਾ ਇੱਕ ਤਾਂ ਸਤਰਕ ਰਹਿਣ, ਜਿਸ ਤਰ੍ਹਾਂ ਇੱਕ ਵੀਡੀਓ ਕੈਮਰੇ ਲਾਏ ਹੋਏ ਸੀ ਜਿਨ੍ਹਾਂ ਨੇ ਸਾਡੀ ਹੈਲਪ ਕੀਤੀ ਹੈ, CCTV ਵੱਧ ਤੋਂ ਵੱਧ ਰੋਡਸ ਨੂੰ ਕਵਰ ਕਰਨ। ਇਹ ਤੁਹਾਡਾ ਆਪਣਾ ਹੀ ਨਹੀਂ, ਆਸੇ ਪਾਸੇ ਦਾ ਔਰ ਖੁਦ ਦਾ ਵੀ ਇਹਦੇ ਵਿੱਚ ਫਾਇਦਾ ਹੀ ਆ, ਪ੍ਰਸ਼ਾਸਨ ਦਾ ਨੂੰ ਵੀ ਇਸ ਚੀਜ਼ ਨਾਲ ਕਾਫੀ ਹੈਲਪ ਮਿਲਦੀ ਹੈ।
ਸਰ, ਜਦੋਂ ਇਹ ਭੱਜੇ ਸੀਗੇ, ਇਹਨਾਂ ਕੋਲ ਕੋਈ ਵਹੀਕਲ ਵੀ ਸੀਗਾ ਜਾਂ ਇਸ ਤੋਂ ਭੱਜ ਗਏ?
ਮੋਟਰਸਾਈਕਲ ਸੀਗਾ ਜੀ, ਮੋਟਰਸਾਈਕਲ ਜੀ, ਮੋਟਰਸਾਈਕਲ ਵੀ ਬਰਾਮਦ ਕਰ ਲਿਆ ਜੀ।
ਮੋਟਰਸਾਈਕਲ ਕੀਤਾ ਬਰਾਮਦ ਜਾਂ?
ਬਸ ਬਈ।
ਪਿੰਡ ਦੇ ਇੱਕ ਨੌਜਵਾਨ ਦੀ ਲਾਸ਼ ਮਿਲੀ ਸੀ, ਕੀ ਮਾਮਲਾ ਸੀ ਸਰ ਪੂਰਾ? ਗ੍ਰਿਫਤਾਰੀ ਹੋਈ ਹੈ, ਕੌਣ ਬੰਦੇ ਨੇ?
24 ਤਰੀਕ ਨੂੰ ਸਾਡੇ ਜੋਗੇ ਥਾਣੇ ਦੇ ਵਿੱਚ ਇੱਕ ਨੌਜਵਾਨ ਕੁਲਦੀਪ ਸਿੰਘ ਜਿਹੜਾ ਪਲੰਬਰ ਦਾ ਕੰਮ ਕਰਦਾ ਸੀਗਾ, ਉਹਦੀ ਜਿਹੜੀ ਲਾਸ਼ ਜਿਹੜੀ ਹੈ ਬਰਾਮਦ ਹੋਈ ਸੀਗੀ ਜਿਹੜਾ ਬੁਰਜ ਰਾਠੀ ਵਾਲੇ ਸੂਏ ਤੋਂ। ਸੋ ਉਸ ਤੋਂ ਬਾਅਦ ਉਹਦੀ ਪਹਿਚਾਣ ਕਰਨ ਤੋਂ ਬਾਅਦ ਜਿਹੜਾ ਤੁਰੰਤ ਅਸੀਂ ਜਿਹੜਾ ਮਰਡਰ ਦਾ, ਕਿਉਂਕਿ ਉੱਤੇ ਸੱਟਾਂ ਸੀਗੀਆਂ ਜਦੋਂ ਅਸੀਂ ਪੋਸਟਮਾਰਟਮ ਕਰਾਇਆ, ਅਸੀਂ ਮਰਡਰ ਦਾ ਜਿਹੜਾ ਤੁਰੰਤ ਮੁਕੱਦਮਾ ਦਰਜ ਕੀਤਾ ਔਰ ਉਸ ਤੋਂ ਬਾਅਦ ਇਹਨੂੰ ਜਿਹੜੀਆਂ SSP ਸਾਹਿਬ ਦੀਆਂ ਹਦਾਇਤਾਂ ਦੇ ਉੱਤੇ myself as SP investigation ਔਰ DSP sub division, CIA incharge, SHO, ਅਸੀਂ ਸਾਰਿਆਂ ਨੇ ਆਪਣਾ ਟੈਕਨੀਕਲੀ ਜਿਹੜਾ ਇਹਨੂੰ ਵਿੱਚ ਡੂੰਘਾਈ ਨਾਲ ਜਾਂਦਿਆਂ ਹੋਇਆਂ ਕੁਛ ਹੀ ਘੰਟਿਆਂ ਦੇ ਵਿੱਚ ਇਹਨੂੰ ਅਸੀਂ ਕਰੈਕ ਕੀਤਾ, ਜਿਹਦੇ ਤਹਿਤ ਅਸੀਂ ਜਿਹੜੇ ਆ ਚਾਰ ਬੰਦੇ ਜਿਹੜੇ ਆ, ਚਾਰ ਮੁਲਜ਼ਮ ਜਿਹੜੇ ਆ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ, ਜਿਨ੍ਹਾਂ ਦਾ ਨਾਮ ਹੈ ਬੰਟੀ, ਜੰਟਾ, ਜਗਰਾਜ ਔਰ ਹਰਜਿੰਦਰ। ਇਹ ਸਾਰੇ ਹੀ ਵਾਸੀ ਪਿੰਡ ਉੱਭਾ ਦੇ ਹੀ ਨੇ। ਔਰ ਦੀਵਾਲੀ ਵਾਲੇ ਦਿਨ ਹੈ ਜਿਹੜਾ ਬੰਟੀ ਸੀਗਾ, ਇਹਦੇ ਨਾਲ ਇਸੇ ਕੁਲਦੀਪ ਮਰਨ ਵਾਲੇ ਦੀ ਕੋਈ ਨਾ ਕੋਈ ਇਹਨਾਂ ਦੀ ਜਿਹੜੀ ਉਸ ਦਿਨ ਲੜਾਈ ਹੋ ਗਈ ਸੀਗੀ ਤੇ ਉਸੇ ਰੰਜਿਸ਼ ਨੂੰ ਲੈ ਕੇ ਇਹਨਾਂ ਨੇ ਇਸ ਜਿਹੜਾ ਹੈ ਕਤਲ ਨੂੰ ਅੰਜਾਮ ਦਿੱਤਾ ਸੀਗਾ।
ਸਰ, ਸਿਰਫ ਲੜਾਈ ਆ ਜਾਂ ਕੋਈ ਹੋਰ ਪਿੱਛੇ ਕੋਈ ਇਸ਼ਕ ਦਾ ਜਾਂ ਕੋਈ ਹੋਰ ਮਾਮਲਾ ਤਾਂ ਨਹੀਂ?
ਇਹੋ ਜਿਹੀ ਕੋਈ ਗੱਲ ਹਾਲੇ ਤੱਕ ਕੋਈ ਸਾਹਮਣੇ ਨਹੀਂ ਆਈ।
ਸਰ, ਇਹਨਾਂ ਨੇ ਕਤਲ ਦੀ ਵਾਰਦਾਤ ਨੂੰ ਕਿੱਥੇ ਅੰਜਾਮ ਦਿੱਤਾ ਸੀ? ਲਾਸ਼ ਕਿੱਥੋਂ ਮਿਲੀ ਹੈ ਜੀ?
ਲਾਸ਼ ਜਿਹੜੀ ਹੈ, ਤੁਹਾਨੂੰ ਦੱਸਿਆ, ਜਿਹੜੀ ਬੁਰਜ ਲਾਠੀ ਵਾਲਾ ਜਿਹੜਾ ਸੂਆ ਹੈ ਉੱਥੋਂ ਮਿਲੀ ਹੈ, ਕਿਉਂਕਿ ਇਹਨਾਂ ਨੇ ਕਤਲ ਨੂੰ ਅੰਜਾਮ ਦੇ ਕੇ ਲਾਸ਼ ਉੱਥੇ ਜਿਹੜੀ ਸੁੱਟ ਦਿੱਤੀ ਸੀਗੀ।
ਉਸੇ ਜਗ੍ਹਾ 'ਤੇ।
ਉਹਦਾ ਜਿਹੜਾ ਮੋਟਰਸਾਈਕਲ ਸੀਗਾ ਉਹ ਵੀ ਜਿਹੜਾ ਉੱਥੋਂ ਹੀ ਬਰਾਮਦ ਹੋ ਗਿਆ ਸਾਨੂੰ ਸੂਏ ਤੋਂ ਹੀ। ਔਰ ਜਿਹੜਾ ਬਾਅਦ 'ਚ ਟੈਕਨੀਕਲੀ ਅਸੀਂ ਜਿਹੜਾ ਸਾਰਾ ਇਹਦੇ ਵਿੱਚ ਡੂੰਘਾਈ ਨਾਲ ਚੱਲਦੇ ਚੱਲਦੇ ਅਸੀਂ ਇਸ ਜਦੋਂ ਨਤੀਜੇ 'ਤੇ ਪਹੁੰਚੇ, ਇਹਨਾਂ ਨੇ ਇਕਬਾਲੇ ਜੁਰਮ ਵੀ ਕਰ ਲਿਆ ਤੇ ਜਿਹੜੇ ਬਾਕੀ ਇਹਨਾਂ ਦੇ ਸਾਥੀ ਰਹਿੰਦੇ ਨੇ ਉਹਨਾਂ ਨੂੰ ਵੀ ਅਸੀਂ ਜਲਦ ਗ੍ਰਿਫਤਾਰ ਕਰਾਂਗੇ।
ਠੀਕ ਹੈ।